ਹੁਣ ਪੁੱਤ ਦੀ ਮੌਤ ਹੋਈ ਹੋਵੇ, ਮਾਪਾ ਨਹੀਂ ਬਰਦਾਸ਼ਤ ਕਰਦਾ। ਆ ਤੁਸੀਂ ਹੁਣ ਵੇਖ ਹੀ ਰਹੇ ਹੋ, ਅੱਜ ਸਾਰਾ ਦਿਨ ਤੁਹਾਡੇ ਮੋਬਾਈਲਾਂ ਵਿੱਚ ਵੀ ਇਹੋ ਕੁਝ ਹੀ ਆਇਆ। ਰਾਜਵੀਰ ਜਵੰਦਾ ਜਿਹੜਾ ਦੁਨੀਆ ਤੋਂ ਤੁਰ ਗਿਆ, ਉਮਰ ਕੁਝ ਵੀ ਨਹੀਂ, ਕਿੰਨੇ ਰਿਸ਼ਤੇ ਗਏ ਜੀ। ਪਤਨੀ ਦਾ ਸਿਰ ਦਾ ਸਾਈਂ ਤੁਰ ਗਿਆ, ਬੱਚਿਆਂ ਦਾ ਪਿਓ, ਮਾਂ ਦਾ ਪੁੱਤ, ਭੈਣਾਂ ਦਾ ਭਰਾ, ਬੱਚਿਆਂ ਦਾ ਮਾਮਾ, ਕਿੰਨੇ ਰਿਸ਼ਤੇ ਖਤਮ ਹੋ ਗਏ। ਹੁਣ ਵਿਚਾਰਨ ਵਾਲੀ ਗੱਲ ਇਹ ਆ, ਐਕਸੀਡੈਂਟ ਕਿੱਦਾਂ ਹੋਇਆ ਜੀ? ਅਵਾਰਾ ਪਸ਼ੂਆਂ ਖਾਤਰ, ਅਵਾਰਾ ਪਸ਼ੂਆਂ ਕਰਕੇ। ਸਾਰੇ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਸਿਆਣੇ ਬੈਠੇ ਹੋ, ਜਦੋਂ ਅਸੀਂ ਏਜੰਸੀ 'ਚ ਜਾਂਦੇ ਹਾਂ ਨਾ ਨਵੀਂ ਗੱਡੀ ਕਢਾਉਣ ਵਾਸਤੇ, ਅਸੀਂ ਇੱਕ ਟੈਕਸ ਪੇ ਕਰਦੇ ਹਾਂ ਜਿਹਨੂੰ ਕਹਿੰਦੇ ਨੇ ਕਾਓ ਅਸੈਸ ਦਿੰਦੇ ਆ ਨਾ, ਗਾਵਾਂ ਦਾ ਸਾਨੂੰ ਟੈਕਸ ਤਾਰਨਾ ਪੈਂਦਾ ਅਵਾਰਾ ਪਸ਼ੂਆਂ ਦਾ। ਫਿਰ ਉਹ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ ਵੀ ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ, ਰੋਡਾਂ ਤੇ ਫਿਰਨ ਵਾਸਤੇ ਨਹੀਂ। ਵੇਖੋ ਹੁਣ ਜਿਵੇਂ ਨਿਹੰਗ ਸਿੰਘ ਘੋੜੇ ਨੂੰ ਜਾਨ ਭਾਈ ਕਹਿੰਦੇ ਆ ਨਾ, ਤੇ ਅਸੀਂ ਕੋਈ ਸ਼ੰਕਾ ਨਹੀਂ ਕਰਦੇ ਤੇ ਨਾ ਹੀ ਸਾਨੂੰ ਕਰਨਾ ਚਾਹੀਦਾ। ਮੰਨਦੇ ਆ ਵੀ ਹਿੰਦੂ ਭਰਾਵਾਂ ਦੀ ਸ਼ਰਧਾ ਹੋ ਸਕਦੀ ਆ ਗਾਂ ਤੇ, ਉਹ ਗਾਂ ਨੂੰ ਗਊ ਮਾਤਾ ਕਹਿੰਦੇ ਆ, ਮੰਨਦੇ ਆ ਤੁਹਾਡੀ ਸ਼ਰਧਾ ਹੋ ਸਕਦੀ ਆ, ਪਰ ਮੈਂ ਇਥੋਂ ਦੀ ਤੇ ਸੈਂਟਰ ਦੀ ਸਰਕਾਰ ਦੋਨਾਂ ਨੂੰ ਪੁੱਛਣਾ ਚਾਹੁੰਦੀ ਆ, ਜਦ ਅਸੀਂ ਗੱਡੀ ਏਜੰਸੀ ਚੋਂ ਕਢਾਉਣ ਲੱਗਿਆਂ ਟੈਕਸ ਪੇ ਕਰਦੇ ਆ, ਇੰਨੇ ਇੰਨੇ ਪੈਸੇ ਤੁਸੀਂ ਲੈਂਦੇ ਹੋ, ਐਡੀਆਂ ਐਡੀਆਂ ਗਊਸ਼ਾਲਾ ਬਣੀਆਂ ਨੇ, ਉੱਥੇ ਜਾ ਜਾ, ਕਿਉਂਕਿ ਅਸੀਂ ਵੀ ਜ਼ਿਮੀਂਦਾਰ ਆ ਜੀ, ਸਾਡਾ ਡੈਰੀ ਫਾਰਮ ਆ ਜੀ, ਅਸੀਂ ਵੀ ਜਾਨਵਰ ਛੱਡ ਕੇ ਉਹਨੇ ਗਊਸ਼ਾਲਾ 'ਚ ਪੱਲਿਓਂ ਪੈਸੇ ਦਈਦੇ ਨੇ, ਹਾਲਾਂਕਿ ਬਣਦੇ ਨਹੀਂ, ਉਹ ਸਰਕਾਰ ਦਾ ਫਰਜ਼ ਆ। ਗਊਸ਼ਾਲਾ ਜਿਹੜੀਆਂ ਚੱਲਦੀਆਂ ਨੇ ਇਹ ਤੇ ਭਾਵਨਾ ਨਾਲ ਹਰ ਕੋਈ ਸੇਵਾ ਕਰ ਆਉਂਦਾ ਉੱਥੇ ਜਾ ਕੇ। ਮੈਂ ਤੁਹਾਨੂੰ ਦੱਸਦੀ ਆ ਜੀ, 2 ਸਾਲ ਪਹਿਲਾਂ ਅਸੀਂ ਵੀ ਰਾਤ ਦੇਰ ਸਮਾਗਮ ਤੋਂ ਆ ਰਹੇ ਸੀ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਆ, ਉਹਨਾਂ ਹੱਥ ਦੇ ਕੇ ਰੱਖਿਆ। ਹੁਣ ਤੁਸੀਂ ਵੇਖੋ ਵੀ ਅੱਧੀ ਰਾਤ ਨੂੰ ਰੋਡ ਤੇ ਚੱਲਦੇ ਹੋ, ਮੇਨ ਰੋਡ ਨੇ, ਤੇ ਤੁਹਾਨੂੰ ਪਤਾ ਵੀ ਕਿਹੜੇ ਵੇਲੇ ਅੱਗੇ ਅਵਾਰਾ ਪਸ਼ੂ ਨੇ ਆ ਜਾਣਾ। ਹੁਣ ਤੁਸੀਂ ਦੱਸੋ ਵੀ ਇਹਦਾ ਜ਼ਿੰਮੇਵਾਰ ਕੌਣ ਆ, ਇਹ ਕਿਹਨੇ ਵੇਖਣਾ ਹੈ? ਅਸੀਂ ਤੁਹਾਡੇ ਧਰਮ ਦੇ ਖਿਲਾਫ ਨਹੀਂ, ਨਾ ਹੀ ਤੁਹਾਨੂੰ ਕੋਈ ਠੇਸ ਪਹੁੰਚਾਉਣਾ ਚਾਹੁੰਦੇ ਆ। ਤੇ ਜੇ ਤੁਸੀਂ ਉਹਨੂੰ ਮਾਤਾ ਸਮਝਦੇ ਹੋ, ਗਊ ਮਾਤਾ, ਉਹਨੂੰ ਸਾਂਭਣਾ ਤੁਹਾਡਾ ਫਰਜ਼ ਨਹੀਂ? ਕਿੰਨੀਆਂ ਜ਼ਿੰਦਗੀਆਂ, ਇਕੱਲਾ ਰਾਜਵੀਰ ਜਵੰਦਾ ਨਹੀਂ ਤੁਰਿਆ, ਕਿੰਨੇ ਮਾਵਾਂ ਦੇ ਪੁੱਤ ਗਏ ਹੋਣਗੇ, ਕਿੰਨੇ ਭੈਣਾਂ ਦੇ ਵੀਰ ਸੁਹਾਗਣਾਂ ਦੇ ਸੁਹਾਗ ਦੁਨੀਆ ਤੋਂ ਗਏ ਹੋਣਗੇ, ਇਹ ਕਿਹਨੇ ਵੇਖਣਾ ਜੀ, ਦੱਸ ਦਿਓ। ਕੋਈ ਹੈ ਤੁਹਾਡੇ ਦੇਸ਼ ਦਾ ਸਿਸਟਮ ਜਮਾਂ ਹੀ ਕਰਪਟ ਕਰਕੇ ਰੱਖ ਦਿੱਤਾ। ਇੱਥੇ ਬੰਦੇ ਦੀ ਕੋਈ ਇੱਜ਼ਤ ਨਹੀਂ, ਟਕੇ ਜਿੰਨੀ ਨਹੀਂ ਹੈਗੀ ਜੀ। ਕੋਈ 14 ਸਾਲ ਦਾ ਗੋਲੀਆਂ ਨਾਲ ਭੁੰਨ ਦਿੱਤਾ, ਕੋਈ ਸਰਪੰਚ ਮਾਰਤਾ, ਕੋਈ ਪੰਚ ਮਾਰ ਦਿੱਤਾ, ਹੈ ਕਿਤੇ ਇੱਥੇ? ਐਡਾ ਤੁਹਾਡਾ ਗਿਰਿਆ ਸਿਸਟਮ ਹੈ ਜੀ, ਇੰਨਾ ਕਰਪਟ ਕਰ ਦਿੱਤਾ ਦੇਸ਼ ਦਾ ਸਿਸਟਮ।
ਮਜਬੂਰ ਹੋ ਗਏ ਲੋਕ। ਮਾਵਾਂ ਕਹਿੰਦੀਆਂ ਵੀ ਬੱਚਾ ਥੋੜਾ ਜਿਹਾ ਪੜ੍ਹ ਲਵੇ, ਇਹਨੂੰ ਬਾਹਰ ਤੋਰ ਦਈਏ, ਪਤਾ ਨਹੀਂ ਇੱਥੇ ਕਿਹੜੇ ਵੇਲੇ ਕਿਹਨੇ ਬੈਰ ਕੱਢ ਲੈਣਾ ਹੈ। ਕੋਈ ਭਰੋਸਾ ਜੀ? ਆਹ ਸਿਸਟਮ ਹੈ ਤੁਹਾਡੇ ਦੇਸ਼ ਦਾ। ਇਹ ਸੋਚਣਾ ਚਾਹੀਦਾ ਹੈ ਖਾਲਸਾ ਜੀ। ਹੁਣ ਮੈਂ ਵਿਚਾਰ ਦੇ ਵਿੱਚ ਰਵਾਂ। ਉਹ ਨਹੀਂ ਝੱਲੀਆਂ ਜਾਂਦੀਆਂ, ਮਾਵਾਂ ਅੰਨੀਆਂ ਹੋ ਜਾਂਦੀਆਂ ਨੇ ਰੋ ਰੋ ਕੇ ਪੁੱਤਰਾਂ ਦੇ ਵਿਛੋੜਿਆਂ ਦੇ ਵਿੱਚ।